ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਾਧ ਸੰਗਤ ਜੀ, ਇਹ ਜੋ ਲੇਖ ਸਾਂਝਾ ਕਰਨ ਲੱਗਾ ਤੁਹਾਡੇ ਨਾਲ, ਇਹ ਤਿੰਨ ਚਾਰ ਅਸੂ ਦੀ ਰਾਤ ਬਾਰਾਂ ਵਜੇ ਮਹਾਰਾਜ ਜੀ ਨੇ ਜੇਠੂਵਾਲ ਸਾਹਿਬ ਭਗਤਵਾਰ ਦੇ ਵਿੱਚ ਹਰ ਸੰਗਤ ਨੂੰ ਭੇਟ ਕੀਤਾ। ਮੁਖ ਨਕਾਬ ਸਾਰੇ ਕਰ ਲੋ ਪਰਦਾ, ਮੁਖ ਨਕਾਬ ਸਾਰੇ ਕਰ ਲੋ ਪਰਦਾ, ਅੰਤਰ ਅੰਤਰ ਧਿਆਨ ਲਗਾਈਆ, ਅੰਦਰ ਵੇਖੋ ਮਾਲਕ ਆਪਣੇ ਘਰ ਦਾ, ਅੰਦਰ ਵੇਖੋ ਮਾਲਕ ਆਪਣੇ ਘਰ ਦਾ, ਜੋ ਘਰ ਘਰ ਡੇਰਾ ਲਾਈਆ, ਜੋ ਆਦਿ ਜੁਗਾਦਿ ਖੇਲ ਕਰਦਾ, ਨਿਤ ਨਵਿਤ ਵੇਖ ਵਿਖਾਈਆ, ਜੋ ਸ਼ਬਦ ਅਗੰਮੀ ਉਚਰਦਾ, ਜੋ ਸ਼ਬਦ ਅਗੰਮੀ ਉਚਰਦਾ, ਨਾਦੀ ਨਾਦ ਜਣਾਈਆ, ਜੋ ਕਰਕੇ ਕੌਲ ਕਦੀ ਨਹੀਂ ਮੁੱਕਰਦਾ। ਪਰਮੇਸ਼ਰ ਆਪਣੇ ਵਾਅਦੇ ਤੋਂ ਕਦੇ ਨਹੀਂ ਮੁੱਕਰਦਾ ਹੈ। ਜੋ ਕਰਕੇ ਕੌਲ ਕਦੀ ਨਹੀਂ ਮੁੱਕਰਦਾ, ਵੇਖੇ ਥਾਂ ਥਾਈਆਂ, ਨਾਤਾ ਜੋੜ ਕੇ ਪਿਤਾ ਪੁੱਤਰ ਦਾ, ਗੁਰਮੁਖ ਸਹਿਜ ਲਏ ਮਿਲਾਈਆ। ਪਰਮੇਸ਼ਰ ਨੇ ਤੁਹਾਡੇ ਬਖਸ਼ ਕਰਕੇ ਆਪਣੇ ਪੁੱਤਰ ਬਣਾਇਆ, ਤੁਹਾਨੂੰ ਪਿਤਾ ਪੁੱਤਰ ਦਾ ਤੁਹਾਡੇ ਨਾਲ ਨਾਤਾ ਜੋੜਿਆ। ਜੋ ਨਿਰਗੁਣ ਧਾਰੋਂ ਨਿਰਵੈਰ ਹੋ ਕੇ ਉਤਰਦਾ, Nehklank ਵੇਸ ਵਟਾਈਆ। ਹੁਣ ਵੇਲਾ ਉਹਦੇ ਸ਼ੁਕਰ ਦਾ, ਹੁਣ ਵੇਲਾ ਉਹਦੇ ਸ਼ੁਕਰ ਦਾ, ਬਾਕੀ ਸੰਸੇ ਦਿਓ ਗਵਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਧੁਰ ਦਾ ਸੰਗ ਇੱਕ ਰਖਾਈਆ। ਮੁਖ ਨਕਾਬ ਕਹੇ ਮੈਂ ਜਲਵਾ ਵੇਖਾਂ ਨੂਰੀ, ਹਰ ਨੂਰਾਨਾ ਨਜ਼ਰੀ ਆਈਆ, ਜੋ ਭਗਤਾਂ ਕੱਟੇ ਮਜਬੂਰੀ, ਜੋ ਭਗਤਾਂ ਕੱਟੇ ਮਜਬੂਰੀ, ਮੁਸ਼ਕਲ ਹੱਲ ਵਿਖਾਈਆ। ਚਰਨ ਕਮਲ ਦੇ ਹਜੂਰੀ, ਹਾਜ਼ਰ ਹੋ ਕੇ ਲੈ ਸਮਝਾਈਆ। ਜਨ ਭਗਤੋ ਟਿੱਕੇ ਮਸਤਕ ਲਾਇਓ ਧੂੜੀ, ਜਨ ਭਗਤੋ ਟਿੱਕੇ ਮਸਤਕ ਲਾਇਓ ਧੂੜੀ, ਧੁਰ ਦੀ ਮਿਲੇ ਮਾਣ ਵਡਿਆਈਆ। ਕੂੜੀ ਕਿਰਿਆ ਨਾ ਰਹੇ ਮਗਰੂਰੀ, ਹੰਕਾਰ ਦੇਣਾ ਮਿਟਾਈਆ। ਕੂੜੀ ਕਿਰਿਆ ਜਿਹੜੀ ਉਹ ਤਿਆਗ ਕੇ ਆਪਣੇ ਹੰਕਾਰ ਨੂੰ ਖਤਮ ਕਰੋ। ਤੁਹਾਡੇ ਅੰਤਰ ਨਾਮ ਹੋ ਕਸਤੂਰੀ, ਜਿਹਦੀ ਸੁਗੰਧੀ ਅੰਤਰ ਨਜ਼ਰ ਕਿਸੇ ਨਾ ਆਈਆ। ਅਕਾਲ ਪੁਰਖ ਨੇ ਤੁਹਾਨੂੰ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਨਾਮ ਦਿੱਤਾ, ਜੋ ਉਹਦੇ ਤੁਹਾਡੇ ਅੰਦਰ ਕਸਤੂਰੀ, ਕਸਤੂਰੀ ਜਿਹੜੀ ਆ ਮਿਰਗ ਦੇ ਨਾਭੀ 'ਚ ਹੁੰਦੀ ਆ ਤੇ ਉਹ ਆਲੇ ਦੁਆਲੇ ਭੱਜਾ ਫਿਰਦਾ ਰਹਿੰਦਾ। ਤੁਹਾਡੇ ਅੰਦਰ ਵੀ ਅਕਾਲ ਪੁਰਖ ਪਰਮਾਤਮਾ ਨੇ ਆਪਣੇ ਨਾਮ ਦੀ ਜਿਹੜੀ ਆ ਕਸਤੂਰੀ ਰੱਖੀ ਆ, ਜਿਹਦੀ ਸੁਗੰਧੀ ਅੰਦਰ ਨਜ਼ਰ ਕਿਸੇ ਨਹੀਂ ਆਉਂਦੀ ਹੈਗੀ।
ਪੁਰਖ ਅਕਾਲ ਸਰਬ ਕਲਾ ਸਰਬ ਪੁਰਖ ਅਕਾਲ ਸਰਬ ਕਲਾ ਭਰਪੂਰੀ, ਖਾਲੀ ਭਾਂਡੇ ਦੇ ਭਰਾਈਆ। ਸੱਚ ਦੁਆਰਿਓਂ ਲੈ ਕੇ ਜਾਇਓ ਮਜ਼ਦੂਰੀ, ਸੱਚ ਦੁਆਰਿਓਂ ਲੈ ਕੇ ਜਾਇਓ ਮਜਬੂਰੀ ਦੂਰੀ, ਜੋ ਜੁਗ ਜੁਗ ਸੇਵ ਕਮਾਈਆ, ਤੁਹਾਡਾ ਲੈਣਾ ਦੇਣਾ ਜ਼ਰੂਰੀ। ਜ਼ਰੂਰਤ ਪਿਛਲੀ ਵੇਖ ਵਿਖਾਈਆ, ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ, ਕਿਰਪਾ ਨਿਧਾਨ ਦਇਆ ਕਮਾਈਆ। ਨਕਾਬ ਕਹੇ ਮੈਂ ਕੂੜੀ ਕਿਰਿਆ ਕੋਲੋਂ ਕੀਤਾ ਪਰਦਾ, ਨਕਾਬ ਕਹੇ ਮੈਂ ਕੂੜੀ ਕਿਰਿਆ ਕੋਲੋਂ ਕੀਤਾ ਪਰਦਾ, ਅੰਤਰ ਅੰਤਰ ਵੇਖ ਵਿਖਾਈਆ, ਜਗਤ ਜਹਾਨ ਅਗਨੀ ਸੜਦਾ, ਮਾਇਆ ਮਮਤਾ ਰਹੀ ਤਪਾਈਆ। ਧੰਨ ਵਡਿਆਈ, ਧੰਨ ਵਡਿਆਈ ਜੋ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਢੋਲਾ ਪੜਦਾ ਤੁਰਦਾ ਨਾਮ ਧਿਆਈਆ। ਉਹਨਾਂ ਦੀ ਬਹੁਤ ਵਡਿਆਈ ਜਿਹੜੇ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਨਾਮ ਪੜ੍ਹਦੇ ਆ। ਕਲਯੁਗ ਅੰਤ ਅਖੀਰੀ ਭਾਣਾ ਜਰਦਾ, ਨਾਤਾ ਕੂੜ ਜਗ ਤੁੜਾਈਆ, ਉਹਦਾ ਸਾਫ਼ ਕਰਨਾ ਹਿਰਦਾ, ਹਰ ਹਿਰਦੇ ਦੇਣਾ ਵਸਾਈਆ। ਭੇਵ ਖੁਲਾ ਕੇ ਨਿਰਵੈਰ ਨਿਰਦਾ, ਨਿਰੰਕਾਰ ਦੇਣਾ ਮਿਲਾਈਆ। ਜਿਹੜਾ ਗੋਦਾਵਰੀ ਵੇਲਾ ਤੱਕਿਆ ਚਿਰਦਾ, ਚਿਰੀ ਵਿਛੋਨੇ ਜੋੜ ਜੜਾਈਆ। ਜਿਸ ਕਾਰਨ ਗੋਬਿੰਦ ਸਬਦੀ ਧਾਰ ਰਿਹਾ ਫਿਰਦਾ, ਦਰ ਦਰ ਘਰ ਘਰ ਵੇਖ ਵਿਖਾਈਆ। ਉਹ ਲੈਣਾ ਦੇਣਾ ਜਨ ਭਗਤੋ ਅੱਜ ਨਿਬੜਦਾ। ਜਿਹੜਾ ਤੁਹਾਡਾ ਲੈਣਾ ਦੇਣਾ ਸੀ ਉਹ ਤੁਹਾਡਾ ਨਿਬੇੜਨ ਲਈ, ਤੁਹਾਡੇ ਤੋਂ ਪਾਉਣ ਲਈ ਪਰਮੇਸ਼ਰ ਨੇ ਉੱਦਾਂ ਕਿਰਪਾ ਕੀਤੀ। ਉਹ ਲੈਣਾ ਦੇਣਾ ਜਨ ਭਗਤੋ ਅੱਜ ਨਿਬੜਦਾ, ਲੇਖਾ ਲੇਖੇ ਵਿੱਚੋਂ ਝੋਲੀ ਪਾਈਆ। ਕਲਯੁਗ ਕਾਜ ਦਿਨੋਂ ਦਿਨ ਵੇਖਿਓ ਵਿਗੜਦਾ, ਕਲਯੁਗ ਕਾਜ ਦਿਨੋਂ ਦਿਨ ਵੇਖਿਓ ਵਿਗੜਦਾ, ਸਾਚਾ ਰਾਹ ਨਾ ਕੋਈ ਸਮਝਾਈਆ। ਜਨ ਭਗਤਾਂ ਰਸ ਮਿਲਣਾ ਅੰਤਰ ਨਿਜਰ ਦਾ, ਅਮਰ ਚਰਨਾਂ ਦੇ ਚਲਾਈਆ। ਗੋਬਿੰਦ ਨਾਲ ਮਿਲਿਆ ਕੋਈ ਨਾ ਵਿਛੜਦਾ, ਗੋਬਿੰਦ ਨਾਲ ਮਿਲਿਆ ਕੋਈ ਨਾ ਵਿਛੜਦਾ, ਵਿਛੜਾ ਰਿਹਾ ਮਲਾਈਆ। ਭਰਮ ਲਾ ਦਿਓ ਅਗਲੇ ਫਿਕਰ ਦਾ, ਫਿਕਰਾ ਇੱਕੋ ਦਿੱਤਾ ਸੁਣਾਈਆ। ਢੋਲਾ ਸਿੱਖ ਲਓ ਇੱਕੋ ਪ੍ਰਭੂ ਦੇ ਜ਼ਿਕਰ ਦਾ, ਜਿਹਨੇ ਕੋਟਾਂ ਜ਼ਕਰੀਏ ਦਿੱਤੇ ਚੁਰਾਈਆ। ਸੰਤ ਸਹੇਲਾ ਬਿਰਲਾ ਨਿੱਤਰਦਾ, ਆਪ ਆਪਣਾ ਕਰ ਰੁਸ਼ਨਾਈਆ। ਮਜ਼ਾ ਲੈ ਲਓ, ਮਜ਼ਾ ਲੈ ਲਓ ਪ੍ਰੇਮੀ ਪਿਆਰੇ ਮਿੱਤਰ ਦਾ, ਜੋ ਮਿਥਿਆ ਦੱਸੇ ਲੁਕਾਈਆ। ਗ੍ਰਹਿ ਵੇਖ ਲਓ ਚੋਟੀ ਮਨਾਰੇ ਸਿਖਰ ਦਾ, ਦਰਗਾਹ ਸਾਚੀ ਦੇ ਵਿਖਾਈਆ। ਝਗੜਾ ਮੁੱਕ ਜਾ ਜਗਤ ਵਾਲੇ ਇਸ਼ਕ ਦਾ, ਝਗੜਾ ਮੁੱਕ ਜਾਏ। ਜਗਤ ਵਾਲੇ ਇਸ਼ਕ ਦਾ ਮਈਲ ਦੇ ਗਵਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਦਰ ਸਾਚਾ ਦੇਵ ਖੁਲਾਈਆ। ਮਹਾਰਾਜ ਜੀ ਨੇ ਸਾਡੇ ਤੇ ਕਿਰਪਾ ਕੀਤੀ ਆ, ਜਿਹੜਾ ਸਾਨੂੰ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰ ਦਿੱਤਾ ਤੇ ਆਪਣੇ ਚਰਨਾਂ ਨਾਲ ਜੋੜਿਆ। ਜੇ ਉਸ ਅਕਾਲ ਪੁਰਖ ਨੇ ਸਾਡੇ ਤੇ ਕਿਰਪਾ ਕੀਤੀ ਹੈ, ਸਾਡਾ ਵੀ ਫਰਜ਼ ਬਣਦਾ ਉਸ ਅਕਾਲ ਪੁਰਖ ਦਾ ਗੁਣ ਗਾਈਏ ਤੇ ਦੁਨੀਆ ਨੂੰ ਦੱਸੀਏ, ਕਿਉਂਕਿ ਮਹਾਰਾਜ ਨੇ ਹੁਕਮ ਦਿੱਤਾ, ਜਿਹੜਾ ਮਿਲੇ ਉਹਨੂੰ ਕਹੋ ਮੈਨੂੰ ਪੁਰਖ ਅਕਾਲ ਲੱਭਿਆ, ਪੜਦਾ ਓਹਲਾ ਰਹੇ ਨਾ ਰਾਈਆ। ਸਾਰੇ ਸੰਸਾਰ ਦੇ ਵਿੱਚ ਹੋਕਾ ਦਿਓ ਕਿ ਅਕਾਲ ਪੁਰਖ ਸਾਨੂੰ ਮਿਲਿਆ ਤੇ ਉਸੇ ਦਾ ਗੁਣ ਗਾਉਣੇ ਆ। ਮੈਂ ਇੱਥੇ ਹੀ ਮਾਫੀ ਮੰਗਦਾ ਜੇ ਕੋਈ ਵੱਧ ਘੱਟ ਅੱਖਰ ਪੜ੍ਹਿਆ ਗਿਆ ਹਰ ਸੰਗਤ ਪਾਸੋਂ ਤੇ ਆਪ ਜੀ ਪਾਸ ਤੇ ਮਹਾਰਾਜ ਜੀ ਪਾਸੋਂ ਮਾਫੀ ਮੰਗਦਾ ਹੋਇਆ ਜੈਕਾਰੇ ਦਾ ਸਾਥ ਦੇਣਾ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਵਿਸ਼ਨੂੰ ਭਗਵਾਨ ਦੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮਾਫ ਕਰਨਾ।
ਬਹੁਤ ਬਹੁਤ ਧੰਨਵਾਦ ਵੀਰ ਦਾ, ਬਹੁਤ ਸੋਹਣਾ ਲੇਖ ਸਾਂਝਾ ਕੀਤਾ। ਹੁਣ ਭੈਣ ਸੁਖਜਿੰਦਰ ਕੌਰ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।